ਲੋ ਜੀ ਪਿਆਜ਼ ਲੋ ਜੀ, ਵਧੀਆ ਸੁੱਕਾ ਲਾਲ ਪਿਆਜ਼ ਲੋ ਜੀ। ਆਲੂ ਲੋ ਜੀ, ਵਧੀਆ ਆਲੂ ਲੋ ਜੀ, ਵਧੀਆ ਮਿੱਠੇ
ਪਿਆਰੇ ਸਾਥੀਓ, ਇਹ JABBOWAL ਦਾ ਦੂਸਰਾ ਵੱਗ ਵੱਡਾ ਆ ਮੱਝਾਂ ਦਾ। ਇੱਕ ਵੱਗ ਤਾਂ ਆਪ ਜੀ ਨੂੰ ਸਵੇਰੇ ਦਿਖਾਇਆ ਜੀ, ਇਹ ਵੱਗ ਹੈਗਾ ਦੂਸਰਾ ਵੱਗ ਆ ਜਿਹੜਾ ਮੱਝਾਂ ਦਾ ਵੱਡਾ ਘੁੰਮਦਾ ਪਿਆ ਆ। ਤੁਸੀਂ ਦੇਖੋਗੇ ਕਿ ਮੱਝਾਂ ਘੁੰਮਦੀਆਂ ਇਸੇ ਤਰ੍ਹਾਂ ਹੀ ਆ ਪਿੰਡ ਦੇ ਵਿੱਚ। ਜਿੰਨੇ ਬੂਟੇ ਲਾਏ ਜਾਂਦੇ ਆ, ਉਹ ਸਾਰਿਆਂ ਬੂਟਿਆਂ ਨੂੰ ਖਾਣ ਦੇ ਲਈ, ਬੂਟਿਆਂ ਨੂੰ ਖਿਲਾਉਣ ਦੇ ਲਈ ਵੱਡਾ ਉਪਰਾਲਾ ਜਿਹੜਾ ਕੀਤਾ ਜਾਂਦਾ। ਹੁਣ ਇਹ ਛੋਟਾ ਜਿਹਾ ਬੱਚਾ ਆ, ਇਹ ਬੱਚਾ ਇਹ ਬੱਚਾ ਕੀ ਰੋਕੇਗਾ ਮੱਝਾਂ ਨੂੰ? ਕਿਉਂਕਿ ਬਹੁਤ ਵੱਡੇ ਜਿਹੜੇ ਦਾਅਵੇ ਕੀਤੇ ਜਾਂਦੇ ਆ ਬੂਟਿਆਂ ਨੂੰ ਲਗਾਉਣ ਦੇ, ਬਨਸਪਤੀ ਨੂੰ ਬਚਾਉਣ ਦੇ, ਉਹ ਬਚਦੇ ਨਜ਼ਰ ਨਹੀਂ ਆਉਂਦੇ ਕਿਸੇ ਪਾਸੇ ਵੀ। ਹੁਣ ਇਸੇ ਹੀ ਤਰ੍ਹਾਂ ਇਹਨਾਂ ਬੂਟਿਆਂ ਨੇ ਜਾਣਾ ਬੜੀ ਦੂਰ ਤੱਕ ਹੈਗਾ ਆ, ਪਰ ਹੱਲ ਨਹੀਂ ਕੋਈ ਵੀ ਇਹਦਾ ਫਿਲਹਾਲ ਨਜ਼ਰ ਆਉਂਦਾ ਹੈਗਾ ਆ। ਇਹ ਬਹੁਤ ਵੱਡੇ ਮਸਲੇ ਆ ਜਿਹੜੇ ਸਮਝ ਤੇ ਸੋਚਣ ਵਾਲੇ ਹੈਗੇ ਆ। ਬਹੁਤ ਵੱਡਾ ਜਿਹੜਾ ਵੱਗ ਹੈ, ਕੁਛ ਵੀ ਕਿਸੇ ਟਾਈਮ ਵੀ ਕਿਸੇ ਰਾਹਗੀਰ ਦਾ ਵੀ ਨੁਕਸਾਨ ਕਰ ਸਕਦਾ, ਕਿਸੇ ਬੱਚੇ ਦਾ ਕਰ ਸਕਦਾ, ਹੈ ਨਾ। ਇਹ ਮਸਲੇ ਬਹੁਤ ਗੰਭੀਰ ਹੈ, ਇਹ ਮਸਲਾ ਬਹੁਤ ਵਿਚਾਰਨਯੋਗ ਵੀ ਆ ਕਿ ਜਿਹੜੇ ਇਹ ਹੁਣ ਆ ਜਿਹੜੇ ਬੱਚੇ ਆ, ਇਹ ਕਿੱਥੋਂ ਛੱਡ ਦੇਣਗੇ ਆਹ ਵਾਲੇ? ਇਹ ਕਦੇ ਵੀ ਨਹੀਂ ਛੱਡ ਪਾਣਗੇ। ਆ ਜਿਹੜੇ ਬੱਚੇ ਆ, ਇਹ ਦਰਖਤਾਂ ਨੂੰ ਕਦੇ ਵੀ ਨਹੀਂ ਛੱਡਣਗੇ। ਦਰਖਤ ਬਚਣੇ ਬਹੁਤ ਔਖੇ ਹੋ ਗਏ ਆ, ਕਿਉਂਕਿ ਇਹ ਇੱਕ ਸਵੇਰੇ ਵੀਡੀਓ ਪਾਈ ਸੀ, ਇਹ ਦੂਸਰੀ ਵੀਡੀਓ ਆ। ਦੂਸਰੀ ਵੀਡੀਓ ਦੇ ਵਿੱਚ ਵੀ ਆ ਦੇਖ ਲਓ, ਹੁਣ ਤੁਹਾਡੇ ਸਾਹਮਣੇ ਆ ਬਿਲਕੁਲ, ਜਿਹੜੀਆਂ ਇਸੇ ਤਰ੍ਹਾਂ ਹੀ ਨਜ਼ਰ ਆਉਂਦੀਆਂ ਹੋਣਗੀਆਂ। ਤੇ ਇਹ ਮੱਝਾਂ ਨੇ ਕਿੱਥੇ ਹੁਣ ਬੂਟੇ ਛੱਡਣੇ ਆ? ਬੂਟਿਆਂ ਦਾ ਬਚਣਾ ਬਹੁਤ ਔਖਾ ਆ, ਕਿਉਂਕਿ ਸਰਕਾਰ ਵੱਡੇ ਪੱਧਰ ਦੇ ਉੱਪਰ ਕੋਈ ਐਕਸ਼ਨ ਲਵੇ ਤਾਂ ਬੂਟੇ ਬਚ ਪਾਣਗੇ। ਦੇਖ ਲਓ, ਕਿਉਂਕਿ ਇਸ ਸਮੇਂ ਦੇ ਦੌਰਾਨ ਇਹਨਾਂ ਨੂੰ ਕੁਛ ਵੀ ਹੱਥ ਆਇਆ, ਕਿਉਂਕਿ ਜਾਨਵਰ ਹੈ, ਭੁੱਖ ਲੱਗੀ ਹੈ, ਉਹਨਾਂ ਨੇ ਖਾਣਾ ਆ, ਪਰ ਇਹਨਾਂ ਮੱਝਾਂ ਨੇ ਲੱਗਦਾ ਕਿ ਕੋਈ ਚੀਜ਼ ਹੋਣ ਨਹੀਂ ਦੇਣੀ ਹੈਗੀ। ਇਹ ਦੂਸਰਾ ਗਰੁੱਪ ਆ ਜੀ ਮੱਝਾਂ ਦਾ ਜਿਹੜਾ ਆਪ ਜੀ ਨੂੰ ਅਸੀਂ ਦਿਖਾਉਂਦੇ ਪਏ ਆ ਵੀਡੀਓ ਦੇ ਵਿੱਚ, ਕਿਉਂਕਿ ਜਿੰਨੇ ਬੂਟੇ ਲਾਏ ਜਾਂਦੇ ਹੈਗੇ ਆ, ਉਹ ਬੂਟਿਆਂ ਨੂੰ ਬਹੁਤ ਜਲਦੀ ਜਿਹੜਾ ਹੈਗਾ ਆ ਉਹ ਇਹਨਾਂ ਨੇ ਖਤਮ ਕਰ ਦੇਣਾ ਹੈਗਾ। ਸਰਕਾਰ ਬੂਟੇ ਲਗਾਉਂਦੀ ਹੈ, ਲੇਕਿਨ ਬੂਟਿਆਂ ਦਾ ਬਚਣਾ ਬਹੁਤ ਔਖਾ ਨਜ਼ਰ ਆਉਂਦਾ ਹੈਗਾ। ਬੇਟਾ ਲੈ ਆਓ, ਸ਼ਾਬਾਸ਼, ਜਲਦੀ ਕੱਢੋ ਮੱਝਾਂ। ਆ ਬੂਟੇ ਖਾਂਦੀ ਦੇਖੋ, ਮਾਰਨ ਦੇ, ਤੋਰੋ ਤੋਰੋ ਜਲਦੀ।
ਲਓ ਜੀ, ਬਹੁਤ ਔਖਾ ਬੂਟਿਆਂ ਦਾ ਪਿਆਰੇ ਸਾਥੀਓ ਬਚਣਾ, ਕਿਉਂਕਿ ਬੂਟਿਆਂ ਨੂੰ ਬਚਾਉਣਾ ਬਹੁਤ ਔਖਾ ਵਾ। ਤੇ ਆ ਮਾੜਿਆ ਦੇਖੀ ਵੀਰਾ, ਮਾੜਿਆ ਬਚਾਈ ਬੂਟੇ ਮੋਰੇ ਹੋਏ ਭੱਜ ਕੇ ਇੱਧਰ ਸੇ ਜਾਈ ਜਾਂ ਭੱਜ ਕੇ ਇੱਧਰਲੀ ਸਾਈਡ ਤੇ ਇੱਧਰ ਹੋ ਜਾ, ਐਸੇ ਤਰ੍ਹਾਂ ਹੋ ਜਾ ਫਟਾਫਟ। ਉਹ ਦੇਖੀ ਬੂਟਾ ਨਾ ਖਾ ਜਾ ਵਾਲਾ। ਹੋਈ ਹੋਈ ਭੱਜ ਕੇ, ਹੋਈ ਭੱਜ ਕੇ, ਹੋਈ ਭੱਜ ਕੇ ਬੇਟਾ ਬਚਾ, ਭੱਜ ਮੋਰੇ ਜਲਦੀ ਜਲਦੀ, ਇਹ ਤਾਂ ਖਾ ਜਾਣੇ ਬੂਟੇ। ਦੇਖੋ ਜੀ, ਬਹੁਤ ਕੀ ਕਰ ਸਕਦੇ ਆ ਹੁਣ ਇੱਥੇ, ਹੈ ਨਾ।
ਬਣਾਉਂਦਾ, ਬੱਕਰੀਆਂ ਖਾਂਦੀਆਂ ਬੂਟੇ, ਉਹਨਾਂ ਦੀ ਵੀਡੀਓ ਵੀ ਬਣਾਉਂਦਾ।
ਲਓ ਜੀ, ਉਹ ਕਹਿੰਦੇ ਜੀ ਵੀਡੀਓ ਬੱਕਰੀਆਂ ਵਾਲਿਆਂ ਦੀ ਵੀ ਬਣਾਓ ਜੀ। ਠੀਕ ਹੈ ਜੀ, ਠੀਕ ਹੈ ਜੀ।
ਨਹੀਂ, ਆਹ ਬੱਕਰੀਆਂ ਖਾਂਦੇ ਬੂਟੇ, ਪਸ਼ੂ ਥੋੜ੍ਹਾ ਖਾਂਦੇ ਪਸ਼ੂ।
ਅੱਛਾ ਜੀ, ਬੱਕਰੀਆਂ ਖਾਂਦੀਆਂ ਆ, ਠੀਕ ਹੈ, ਠੀਕ ਹੈ। ਦੇਖੋ ਜੀ, ਉਹਨਾਂ ਦਾ ਪੱਖ ਵੀ ਜ਼ਰੂਰ ਆਪਨੇ ਸੁਣ ਲਿਆ।
ਦੇਖਿਆ ਜਿਹੜੇ ਪਸ਼ੂ ਨੇ ਬੂਟੇ ਖਾਦੇ।
ਹਾਂਜੀ ਹਾਂਜੀ
ਅਸੀਂ ਤੇਰੇ ਸਾਹਮਣੇ ਪਰੋਂ ਉੱਥੇ ਰਹੇ ਆ, ਕਿਸੇ ਦਾ ਨੁਕਸਾਨ ਹੋਇਆ ਹੈ ਜਾਂ ਕਿਸੇ ਦਾ ਉਲਾਂਭਾ ਆਇਆ ਸਾਨੂੰ?
ਜੀ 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 ਜੀ।
ਠੀਕ ਆ, ਆਹ ਕੋਈ ਨਵਾਂ ਸਮਾਂ, ਪਤਾ ਨਹੀਂ ਵੀਡੀਓ ਲੱਗੀ।
ਲਓ ਜੀ, ਇਹ ਨਵਾਂ ਦੱਸਦੇ ਪਏ ਆ, ਕਿਉਂਕਿ ਸਰਕਾਰ ਨੇ ਮੱਝਾਂ ਦਾ ਬਾਹਰ ਘੁੰਮਣਾ ਬੰਦ ਕੀਤਾ ਹੋਇਆ।
ਵੀਡੀਓ ਨਾ ਨਾ ਬਣਾ।
ਜਿਹੜੇ ਗੌਰਮੈਂਟ ਦੇ ਵੱਲੋਂ ਬਕਾਇਦਾ ਵੱਡੇ ਤੌਰ ਤੇ ਇਹ ਪਾਬੰਦੀਆਂ ਹੈਗੀਆਂ ਆ ਕਿ ਮੱਝਾਂ ਨੇ ਖੁੱਲ੍ਹੇ ਤੌਰ ਤੇ ਨਹੀਂ ਪਿੰਡਾਂ ਦੇ ਵਿੱਚ ਘੁੰਮਣਾ। ਇਹ ਡੀਸੀ ਸਾਹਿਬਾਨ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆ ਮੀਡੀਆ ਦੇ ਵਿੱਚ ਵੀ ਕਹੀਆਂ ਜਾਂਦੀਆਂ, ਪਰ ਫਿਰ ਵੀ ਐਸੇ ਤਰ੍ਹਾਂ ਇਹ ਮੱਝਾਂ ਜਿਹੜੀਆਂ ਹੈਗੀਆਂ ਹਜ਼ਾਰਾਂ ਬੂਟਿਆਂ ਨੂੰ ਤਬਾਹ ਕਰ ਦਿੰਦੀਆਂ। ਇਹਦੀ ਸੁਣਾਈ ਜਿਹੜੀ ਹੈਗੀ ਆ ਉਹ ਬਹੁਤ ਜ਼ਰੂਰੀ ਕਰਨੀ ਬਣ ਜਾਂਦੀ ਹੈਗੀ।
ਆਹੋ, ਬੱਕਰੀਆਂ ਨਹੀਂ ਖਾਂਦੀਆਂ, ਮੱਝਾਂ ਹੀ ਖਾਂਦੀਆਂ।
ਪਿਆਰੇ ਸਾਥੀਓ, JABBOWAL ਦਾ ਦੂਸਰਾ ਵੱਡਾ ਬਾਗ ਹੈ ਜਿਹੜਾ ਆਪ ਜੀ ਨੂੰ ਦਿਖਾਇਆ ਹੈਗਾ। ਹਰ ਬੰਦਾ ਜਿਹੜਾ ਹੈਗਾ ਆ ਉਹ ਬੂਟੇ ਲਗਾਉਣੇ ਦਾ ਚਾਹੁੰਦਾ ਹੈਗਾ, ਪਰ ਬੂਟਿਆਂ ਨੂੰ ਬਚਾਉਣ ਦੇ ਲਈ ਜਿਹੜੇ ਵੱਡੇ ਉਪਰਾਲੇ ਹੈਗੇ ਆ ਉਹ ਕਰਨੇ ਬਹੁਤ ਜ਼ਰੂਰੀ ਹੈਗੇ ਆ, ਕਿਉਂਕਿ ਬਨਸਪਤੀ ਨੂੰ ਬਚਾਉਣ ਦੇ ਲਈ ਬਨਸਪਤੀ ਨੂੰ ਬਚਾਉਣ ਦੇ ਲਈ ਇਹਨਾਂ ਮੱਝਾਂ ਦੇ ਪ੍ਰਤੀ ਸੋਚਣਾ ਬਹੁਤ ਜ਼ਰੂਰੀ ਹੈ। ਇਹਨਾਂ ਮੱਝਾਂ ਦੇ ਜਿਹੜੇ ਦੁੱਧ ਆ ਉਹ ਵੇਚੇ ਵੀ ਜਾਂਦੇ ਆ, ਪਰ ਜੇ ਵੇਚੇ ਜਾਂਦੇ ਆ ਫਿਰ ਪੱਠਿਆਂ ਨੂੰ ਜ਼ਰੂਰ ਮੁੱਲ ਲੈਣਾ ਚਾਹੀਦਾ। ਪਿਆਰੇ ਸਾਥੀਓ, ਇਹ ਮਸਲਾ ਪਿੰਡ JABBOWAL ਦਾ।